ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਦੇਵ ਗ੍ਰੀਨਲੈਂਡ Nursery ਤੇ ਦੇਵ ਲਾਈਵ ਰੇਡੀਓ ਦੇ ਨਾਲ, ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਦੇਵ ਕੰਬੋਜ ਪੁਰਾਣ ਭੱਟੀ। ਤੇ ਅੱਜ ਸਭ ਤੋਂ ਪਹਿਲਾਂ ਐਡਰੈਸ ਬੋਲ ਦਿੰਨੇ ਆ, ਦੇਵ ਗ੍ਰੀਨਲੈਂਡ Nursery, Jalalabad ਪੱਛਮੀ ਤੋਂ ਫਿਰੋਜ਼ਪੁਰ ਰੋਡ, ਪਿੰਡ ਪੀਰ ਮੁਹੰਮਦ, ਨੇੜੇ ਟਾਹਲੀ ਪੀਰ ਗੁਰਦੁਆਰਾ ਸਾਹਿਬ ਦੇ ਨਾਲ ਆਪਣੀ Nursery ਹੈ ਦੇਵ ਗ੍ਰੀਨਲੈਂਡ Nursery. ਸੋ ਜਿੱਥੋਂ ਤੁਹਾਨੂੰ ਹਰ ਤਰ੍ਹਾਂ ਦੇ ਗਰੰਟੀਸ਼ੁਦਾ ਤੇ ਬਹੁਤ ਵਧੀਆ ਵਧੀਆ ਫਰੂਟ ਵਾਲੇ ਬੂਟੇ ਮੁਹੱਈਆ ਸਾਡੇ ਕੋਲ ਹੁੰਦੇ ਆ। ਕਾਫੀ ਸਮੇਂ ਤੋਂ ਕਰਵਾ ਵੀ ਰਹੇ ਆ, ਕਾਫੀ ਸਮੇਂ ਤੋਂ ਸੱਜਣ ਜਿੰਨੇ ਵੀ ਜੁੜੇ ਨੇ, ਕਿਸਾਨ ਵੀਰ ਜੁੜੇ ਨੇ, ਅੱਜ ਤੱਕ ਕੋਈ ਨਿਰਾਸ਼ ਹੋ ਕੇ ਸਾਡੇ ਤੋਂ ਨਹੀਂ ਗਿਆ, ਕਿਉਂਕਿ ਫਰੂਟ ਦੀ ਜੇ ਗੱਲ ਕਰੀਏ ਤਾਂ ਬਹੁਤ ਟੌਪ ਕਲਾਸ ਸਾਡੇ ਕੋਲ ਬੂਟੇ ਹੁੰਦੇ ਆ। ਨੀਲਕੰਠ ਦੇ ਨਾਲ ਅਟੈਚਮੈਂਟ ਆ ਅਸੀਂ, ਔਰ ਸਾਰਾ ਹੀ ਜਿਹੜਾ ਟੋਟਲੀ ਸਾਡਾ ਪਲਾਂਟ ਉਹਨਾਂ ਤੋਂ ਆਉਂਦਾ ਹੈ, ਔਰ ਜਿਨ੍ਹਾਂ ਦੇ ਮਦਰ ਪਲਾਂਟ ਖੁਦ ਆਪਦੇ ਹੈ। ਸੋ ਗੱਲਬਾਤ ਕਰਨੀ ਹੈ, ਜਿਹੜਾ ਤੁਸੀਂ ਟੇਬਲ ਦੇ ਉੱਪਰ ਅੱਜ ਪਲਾਂਟ ਦੇਖ ਰਹੇ ਹੋ, ਇਹ ਹੈ ਜੀ ਆਵਾਕਾਡੋ ਦਾ। ਕੋਈ ਆਵੋਕਾਡੋ ਵੀ ਕਹਿੰਦਾ ਹੈ ਤੇ ਕੋਈ ਮੱਖਣ ਫਲ ਵੀ ਕਹਿੰਦਾ ਇਹਨਾਂ ਨੂੰ। ਸੋ ਇਸ ਕਰਕੇ ਮੱਖਣ ਫਲ ਤਾਂ ਕਿਹਾ ਜਾਂਦਾ ਕਿਉਂਕਿ ਇਹਦਾ ਜਿਹੜਾ ਵਿੱਚੋਂ ਜਿਹੜਾ ਫਰੂਟ ਹੁੰਦਾ ਹੈ ਉਹ ਮੱਖਣ ਵਰਗਾ ਹੁੰਦਾ ਹੈ। ਜੇ ਇਹਦਾ ਟੇਸਟ ਦੀ ਗੱਲ ਕਰੀਏ ਤਾਂ ਸੇਮ ਮੱਖਣ ਦੇ ਵਾਂਗੂ ਹੀ ਇਹਦਾ ਜਿਹੜਾ ਟੇਸਟ ਹੁੰਦਾ ਹੈ। ਸੋ ਕਿਉਂਕਿ ਤੁਸੀਂ ਜੋ ਸੱਜਣਾ ਨੇ, ਮਿੱਤਰਾਂ ਨੇ, ਭੈਣਾਂ ਨੇ, ਵੀਰਾਂ ਨੇ, ਬਜ਼ੁਰਗਾਂ ਨੇ, ਕਿਸੇ ਵੀ ਇਨਸਾਨ ਨੇ ਜੇ ਇਹਦਾ ਟੇਸਟ ਕੀਤਾ ਹੈ ਤਾਂ ਉਹ ਇਹ ਗੱਲ ਦੱਸ ਨਹੀਂ ਪਾਉਂਦਾ ਕਿ ਮੈਂ ਮੱਖਣ ਖਾ ਰਿਹਾ ਜਾਂ ਮੈਂ ਐਵੋਕਾਡੋ ਦਾ ਫਰੂਟ ਖਾ ਰਿਹਾ। ਕਾਫੀ ਜਿਹੜਾ ਇਹਦਾ ਫਰੂਟ ਬਾਜ਼ਾਰ ਦੇ ਵਿੱਚ ਮਹਿੰਗਾ ਮਿਲਦਾ ਹੈ, ਪਰ ਸਾਡੇ ਕੋਲ ਇਹਦੇ ਗ੍ਰਾਫਟਡ ਬੂਟੇ ਸਾਡੇ ਕੋਲ ਹਾਜ਼ਰ ਨੇ, ਸੋ ਤੁਸੀਂ ਲੈ ਸਕਦੇ ਹੋ। ਹੁਣ ਇਹਦੀ ਗੁਣਾਂ ਦੇ ਬਾਰੇ ਗੱਲਬਾਤ ਕਰਦੇ ਹਾਂ, ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ ਆਪਾਂ। ਸੋ ਜੇ ਐਵੋਕਾਡੋ ਦੇ ਗੁਣ ਜੇ ਆਪਾਂ ਉਹਨਾਂ ਦੀ ਗੱਲ ਕਰੀਏ ਤੇ ਸਭ ਤੋਂ ਵੱਧ ਜਿਹੜਾ ਇਹ ਕੈਂਸਰ ਵਰਗੇ ਰੋਗਾਂ ਦੇ ਵਿੱਚ ਕਾਫੀ ਹੱਦ ਤੱਕ ਉਹਨੂੰ ਘਟਾਉਣ ਦੇ ਵਿੱਚ ਜਿਹੜਾ ਮਦਦ ਕਰਦਾ ਹੈ। ਸੋ ਇਹ ਪਾਇਆ ਗਿਆ ਕਿਉਂਕਿ ਇਹਨੂੰ ਬੜਾ ਤਕੜਾ ਇੱਕ ਮੈਡੀਸਨ ਪਲਾਂਟ ਵੀ ਕਹਿੰਦੇ ਆ, ਜਿਵੇਂ ਅੰਜੀਰ ਵੀ ਹੈ, ਉਹ ਵੀ ਇੱਕ ਮੈਡੀਸਨ ਪਲਾਂਟ ਹੈ। ਡਰੈਗਨ ਫਰੂਟ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ
क्या आप भी रखते हैं बागवानी का शौक, लेकिन लाख कोशिशों के बाद भी आपके पौधों में फल और फूल नहीं लग पाते? तो अब समय है देव ग्रीनलैंड Nursery को अपनाने का।
देव ग्रीनलैंड Nursery में तैयार किए जाते हैं गारंटीड फलदार और फूलों के पौधे, ताकि आप अपने घर में ताजगी भरे ऑर्गेनिक फल आसानी से उगा सकें।
हेल्थी और गारंटीड पौधों के साथ हमारे पास है एक एक्सपर्ट्स डॉक्टर्स की टीम जो आपको गाइड करती है हर पौधे की सही जरूरत के बारे में। साथ ही हमारे पास आपको मिलेंगे एक से बढ़कर एक डिजाइन के गमले, पॉट्स और पौधों के कंटेनर्स।
तो अब पुराने, मुरझाए और बेजान पौधों को कहिए अलविदा और देव ग्रीन लैंड Nursery से लाइए गारंटीड पौधे, जो बनाए आपके सब्र का हर फल मीठा और आपका बगीचा हरा भरा।
देव ग्रीनलैंड Nursery, हर पौधे के साथ खुशियों की गारंटी। आज ही संपर्क करें।
ਮੈਡੀਸਨ ਦੇ ਗੁਣ ਨੇ। ਸੈੱਲਾਂ ਦਾ ਘਟ ਜਾਣਾ, ਉੱਥੇ ਵੀ ਡਰੈਗਨ ਫਰੂਟ ਜਿਹੜਾ ਕੰਮ ਕਰਦਾ ਹੈ। ਤੋ ਅੰਜੀਰ ਤਾਂ ਫਿਰ ਹੈ ਹੀ ਖਜ਼ਾਨਾ, ਸੋ ਉਹਨਾਂ ਤੇ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ। ਪਹਿਲਾਂ ਆਪਾਂ ਅੱਜ ਇਸ ਆਵੋਕਾਡੋ ਦੇ ਬਾਰੇ ਗੱਲ ਕਰ ਰਹੇ ਹਾਂ। ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਵਿੱਚ, ਹਰਿਆਣੇ ਤੇ ਰਾਜਸਥਾਨ ਦੇ ਵਿੱਚ ਬਿਲਕੁਲ ਇਹ ਕਾਮਯਾਬ ਹੈ। ਸੋ ਇਹਨੂੰ ਕਲਾਈਮੇਟ ਦੇ ਨਾਲ ਕੋਈ ਇੰਨਾ ਫਰਕ ਨਹੀਂ ਪੈਂਦਾ ਕਿ ਮੌਸਮ ਕਿੱਦਾਂ ਦਾ ਹੈ, ਔਰ ਇਹ ਹਰ ਤਰ੍ਹਾਂ ਦੀ ਧਰਤੀ ਦੇ ਵਿੱਚ ਹੋਣ ਵਾਲਾ ਜਿਹੜਾ ਇਹ ਫਰੂਟ ਹੈ, ਪਰ ਇਹਦੇ ਜਿਹੜੇ ਬੂਟੇ ਹੈ ਉਹਦਾ ਅਸਲੀ ਹੋਣਾ ਬਹੁਤ ਜ਼ਰੂਰੀ ਹੈ। ਸੋ ਗੱਲ ਕਰਦੇ ਆ ਇਹਦੇ ਗੁਣਾਂ ਦੀ। ਕੈਂਸਰ ਤੋਂ ਲੈ ਕੇ ਜਿੰਨੇ ਵੀ ਜਿਹੜੇ ਰੋਗ ਹੈ ਤਕਰੀਬਨ ਉਹਨਾਂ ਦੇ ਵਿੱਚ ਬੜਾ ਕਾਰਗਰ ਸਿੱਧ ਹੋਇਆ। ਜੇ ਆਪਾਂ ਗੱਲ ਕਰੀਏ ਕਿਡਨੀਆਂ ਦੀ, ਤਾਂ ਕਿਡਨੀਆਂ ਦੇ ਰੋਗਾਂ ਦੇ ਵਿੱਚ ਇਹ ਬੜਾ ਵੱਡਾ ਆਪਣਾ ਰੋਲ ਅਦਾ ਕਰਦਾ ਹੈ। ਤਾਂ ਜਿਨ੍ਹਾਂ ਦੀਆਂ ਕਿਡਨੀਆਂ ਪਹਿਲਾਂ ਕੁਝ ਡੈਮੇਜ ਨੇ ਜਾਂ ਇਲਾਜ ਚੱਲ ਰਿਹਾ, ਉਹ ਨਾਲ ਨਾਲ ਇਹਨੂੰ ਆਵੋਕਾਡੋ ਦੇ ਜਿਹੜੇ ਫਰੂਟ ਨੂੰ ਲੈ ਸਕਦੇ ਹੈ, ਔਰ ਇਹਦੇ ਨਾਲ ਕਾਫੀ ਹੱਦ ਤੱਕ ਦਵਾਈ ਲੈਣ ਦੇ ਨਾਲ ਨਾਲ ਇਹ ਆਪਣਾ ਵੀ ਕੰਮ ਕਰੂਗਾ ਔਰ ਕਾਫੀ ਹੱਦ ਤੱਕ ਪੇਸ਼ੈਂਟ ਨੂੰ ਰਾਹਤ ਮਿਲਦੀ ਹੈ। ਇਸ ਤੋਂ ਬਾਅਦ ਜੇ ਗੱਲ ਕਰੀਏ ਜਿਗਰ ਦੀ, ਲਿਵਰ ਦੀ, ਤਾਂ ਉਹਦੇ ਵਾਸਤੇ ਵੀ ਬੜਾ ਇਹਦਾ ਅਹਿਮ ਰੋਲ ਰਿਹਾ ਹੈ ਆਵੋਕਾਡੋ ਦਾ, ਜਿਹਦੇ ਵਿੱਚ ਜਿਹੜਾ ਇਹ ਲਿਵਰ ਨੂੰ ਸਾਫ਼ ਕਰਨ ਦੇ ਵਿੱਚ ਵੀ, ਲਿਵਰ ਨੂੰ ਤਾਕਤ ਦੇਣ ਦੇ ਵਿੱਚ ਵੀ, ਫੈਟੀ ਲਿਵਰ ਨੂੰ ਬਿਲਕੁਲ ਆਪਣੀ ਪਹਿਲਾਂ ਵਾਲੀ ਜਿਹੜੀ ਸਥਿਤੀ ਦੇ ਵਿੱਚ ਲਿਆਉਣ ਦੇ ਵਿੱਚ ਵੀ ਮਦਦਗਾਰ ਸਿੱਧ ਹੋਇਆ ਹੈ। ਜੇ ਹੁਣ ਗੱਲ ਕਰੀਏ ਆਰਥਰਾਈਟਸ ਦੀ, ਹੱਡੀਆਂ ਦੇ ਵਿੱਚ ਵੀ ਇਹਦਾ, ਹੱਡੀਆਂ ਨੂੰ ਮਜ਼ਬੂਤ ਬਣਾਉਣ ਦੇ ਵਿੱਚ, ਜੋੜਾਂ ਦੇ ਦਰਦਾਂ ਦੇ ਵਿੱਚ ਵੀ ਇਹਦਾ ਜਿਹੜਾ ਕਾਫੀ ਤੌਰ ਤੇ ਇਹਦੇ ਜਿਹੜੇ ਫਰੂਟ ਨੂੰ ਦਵਾਈਆਂ ਦੇ ਵਿੱਚ ਵੀ ਯੂਜ਼ ਕੀਤਾ ਜਾਂਦਾ ਹੈ। ਔਰ ਨਾਲ ਦੀ ਨਾਲ ਹੀ ਜੇ ਆਪਾਂ ਗੱਲ ਕਰੀਏ ਹੱਡੀਆਂ ਦੇ ਜੋੜਾਂ ਦੇ ਵਿੱਚ ਵੀ ਜੇ ਲਗਾਤਾਰ ਇਹਨੂੰ ਲੈਂਦੇ ਆ ਆਪਾਂ, ਤਾਂ ਇਹ ਵੀ ਉੱਥੇ ਵੀ ਇਹ ਬੜਾ ਬਹੁਤ ਵੱਡਾ ਕੰਮ ਕਰਦਾ ਹੈ। ਹੁਣ ਬੱਚਿਆਂ ਦੀ ਗੱਲ ਕਰੀਏ, ਛੋਟੇ ਬੱਚਿਆਂ ਦਾ ਜਿਨ੍ਹਾਂ ਦਾ ਦਿਮਾਗ ਨਹੀਂ ਵਿਕਸਿਤ ਹੈਗਾ, ਪੂਰਾ ਦਿਮਾਗ ਨਹੀਂ ਬਣਿਆ, ਸਾਈਜ਼ ਛੋਟਾ ਹੈ ਜਾਂ ਘੱਟ ਕੰਮ ਕਰਦਾ ਹੈ, ਮੰਦਬੁੱਧੀ ਬੱਚਾ ਹੈ, ਉਹਦੇ ਵਿੱਚ ਵੀ ਡਾਕਟਰਾਂ ਦਾ ਕਹਿਣਾ ਹੈ ਕਿ ਬੜਾ ਇਹਨੇ ਆਪਣੇ ਇਫੈਕਟ ਛੱਡੇ ਨੇ। ਦਿਮਾਗ ਦੇ ਵਿੱਚ ਵੀ, ਦਿਮਾਗ ਦੇ ਨਾਲ ਰਿਲੇਟਡ ਜਿੰਨੇ ਵੀ ਰੋਗ ਨੇ ਉਹਨਾਂ ਦੇ ਵਿੱਚ ਬੜਾ ਇਹ ਕਾਰਗਰ ਸਿੱਧ ਹੋਇਆ ਹੈ ਐਵੋਕਾਡੋ ਦਾ ਪਲਾਂਟ। ਓਰੀਜਨਲ ਪਲਾਂਟ ਨੇ ਆਪਣੇ ਕੋਲ ਦੇਵ ਗ੍ਰੀਨਲੈਂਡ Nursery ਦੇ ਵਿੱਚ ਸਾਰੇ ਪਲਾਂਟ ਓਰੀਜਨਲ ਨੇ। ਸੋ ਇਹ ਉਹਦੇ ਵਿੱਚ ਵੀ ਬੜਾ ਇਹ ਕਾਰਗਰ ਸਿੱਧ ਹੋਇਆ, ਦਿਮਾਗ ਦੇ ਵਿਕਾਸ ਨੂੰ ਵਧਾਉਣ ਦੇ ਵਿੱਚ ਬੜਾ ਇਹਦਾ ਅਹਿਮ ਰੋਲ ਅਦਾ ਹੈ। ਤੇ ਇਹਦੇ ਨਿੱਕੇ ਨਿੱਕੇ ਗੁਣ ਤਾਂ ਬਹੁਤ ਜ਼ਿਆਦਾ ਨੇ, ਵੀਡੀਓ ਲੰਬੀ ਹੋ ਜਾਊਗੀ। ਤੇ ਹੁਣ ਗੱਲ ਕਰਦੇ ਆ ਇਹਦਾ ਇੱਕ ਜਿਹੜਾ ਵੱਡਾ ਬੈਨੀਫਿਟ ਹੈ ਚਿਹਰੇ ਦੇ ਵਾਸਤੇ। ਇਹਨੂੰ ਤੁਸੀਂ ਡਾਇਰੈਕਟ ਚਿਹਰੇ ਦੇ ਉੱਪਰ ਲਗਾ ਵੀ ਸਕਦੇ ਹੋ, ਕਿਉਂਕਿ ਕੁਦਰਤੀ ਚੀਜ਼ ਹੈ, ਪ੍ਰਮਾਤਮਾ ਦੀ ਬਣਾਈ ਆਰਗੈਨਿਕ ਚੀਜ਼ ਹੈ। ਤਾਂ ਇਹਨੂੰ ਤੁਸੀਂ ਖਾਣ ਦੇ ਨਾਲ ਜਿਹੜਾ ਤੁਹਾਡਾ ਜਵਾਨੀ ਦਾ ਪਲ ਉਹ ਬੁਢੇਪੇ ਵੱਲ ਜਾ ਰਿਹਾ, ਝੁਰੜੀਆਂ ਪੈ ਰਹੀਆਂ ਨੇ, ਮੂੰਹ ਤੇ ਕਿੱਲ ਮੁਹਾਸੇ ਹੋ ਰਹੇ ਨੇ, ਸੋ ਉਹਨਾਂ ਨੂੰ ਵੀ ਘਟਾਉਣ ਦੇ ਵਿੱਚ ਤੇ ਚਿਹਰੇ ਦੀ ਸੁੰਦਰਤਾ ਨੂੰ ਖਿਲਾਉਣ ਦੇ ਵਿੱਚ ਬੜਾ ਵੱਡਾ ਅਹਿਮ ਰੋਲ ਹੈ ਐਵੋਕਾਡਾ ਦੇ ਫਰੂਟ ਦਾ। ਸੋ ਸਾਡੇ ਕੋਲ ਇਹਦੇ ਬੜੇ ਹੈਲਦੀ ਬੂਟੇ ਮੌਜੂਦ ਨੇ, ਦੇਖੋ ਕਿੰਨੇ ਹਰੇ ਭਰੇ ਨੇ। ਸੋ ਤੁਸੀਂ ਸਾਡੇ ਕੋਲ ਜਾ ਕੇ ਆਪਣੇ ਘਰ ਦੇ ਵਿੱਚ ਲਾਓ, ਆਪਣੇ ਪਰਿਵਾਰ ਨੂੰ ਇਹਨਾਂ ਲਿਵਰ ਹੋ ਗਿਆ, ਕਿਡਨੀਆਂ ਹੋ ਗਈਆਂ, ਕੈਂਸਰ ਤੱਕ ਦੇ ਜਾਂ ਜੋੜਾਂ ਦੇ ਦਰਦ ਨੇ ਜਾਂ ਦਿਮਾਗ ਦੇ ਵਾਸਤੇ ਗੱਲ ਕੀਤੀ ਹੈ, ਤਾਂ ਚਿਹਰੇ ਵਾਸਤੇ ਮੈਂ ਦੱਸ ਕੇ ਹੁਣੇ ਹਟਿਆ ਤੇ ਇਹਦੇ ਵਾਸਤੇ ਬੜਾ ਕਾਰਗਰ ਸਿੱਧ ਹੈ। ਸੋ ਇਹ ਇਹਦੇ ਜਿਹੜੇ ਪਲਾਂਟ ਆਪਣੀ Nursery ਦੇ ਵਿੱਚ ਮੌਜੂਦ ਨੇ ਔਰ ਸਭ ਤੋਂ ਵੱਡੀ ਗੱਲ ਓਰੀਜਨਲ ਪਲਾਂਟ ਨੇ, ਤੁਹਾਨੂੰ ਅਸੀਂ ਦਿਆਂਗੇ। ਸੋ ਆਓ ਐਡਰੈਸ ਇੱਕ ਵਾਰ ਫੇਰ ਨੋਟ ਕਰ ਲਓ। ਸਾਡਾ ਐਡਰੈਸ ਉੱਪਰ ਵੀ ਫਲੈਸ਼ ਹੋ ਰਿਹਾ ਹੈ, ਨਾਲ ਸਾਡਾ ਮੇਰਾ ਮੋਬਾਈਲ ਨੰਬਰ ਵੀ ਹੈ, ਥੱਲੇ ਆ ਰਿਹਾ, ਡਾਕਟਰ ਦੇਵ ਕੰਬੋਜ ਲਿਖਿਆ ਹੋਇਆ ਹੈ। ਸੋ ਤੁਸੀਂ ਸਾਡੇ ਨਾਲ ਕਿਸੇ ਵੀ ਸਮੇਂ ਕੰਟੈਕਟ ਕਰ ਸਕਦੇ ਹੋ। ਸੋ Nursery ਜਦੋਂ ਸਾਡੀ ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਸਰਦੀਆਂ ਦੇ ਵਿੱਚ ਤੇ ਗਰਮੀਆਂ ਦੇ ਵਿੱਚ ਸਵੇਰ ਸੱਤ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ ਖੁੱਲੀ ਰਹਿੰਦੀ ਹੈ। ਔਰ ਜਿਹੜੀ ਸਾਡੀ Nursery ਦਾ ਐਡਰੈਸ ਹੈ, ਇਹਦੇ ਵਿੱਚ ਕਈ ਵਾਰੀ ਕਨਫਿਊਜ਼ਨ ਦੇ ਵਿੱਚ ਸੱਜਣ ਹੋ ਜਾਂਦੇ ਹੈ ਕਿ ਇੱਕ ਜਲਾਲਾਬਾਦ ਮੋਗੇ ਸਾਈਡ ਵੀ ਹੈਗਾ ਤੇ ਉੱਥੇ ਵੀ ਪੀਰ ਮੁਹੰਮਦ ਪਿੰਡ ਹੈ। ਇਹ ਜਲਾਲਾਬਾਦ ਫਾਜ਼ਿਲਕਾ ਡਿਸਟ੍ਰਿਕਟ ਵਾਲਾ ਹੈ, ਜਲਾਲਾਬਾਦ ਪੱਛਮੀ, ਮੈਂ ਤਾਂ ਕਹਿ ਰਿਹਾ ਵਾਰ-ਵਾਰ। ਜਲਾਲਾਬਾਦ ਪੱਛਮੀ ਤੋਂ ਜਦੋਂ ਆਪਾਂ ਫਿਰੋਜ਼ਪੁਰ ਰੋਡ ਤੇ ਨਿਕਲਦੇ ਹਾਂ ਤਾਂ ਨੈਟ ਚਾਰ ਕਿਲੋਮੀਟਰ ਤੇ ਵੱਡਾ ਸਾਡਾ ਤੁਹਾਨੂੰ ਸਾਈਨ ਬੋਰਡ ਲੱਗਿਆ, ਨਾਲ ਗੁਰਦੁਆਰਾ ਸਾਹਿਬ ਤੁਹਾਨੂੰ ਟਾਹਲੀ ਸਾਹਿਬ ਮਿਲ ਜਾਊਗਾ ਤੇ ਉਹਦੇ ਨਾਲ ਹੀ ਬਿਲਕੁਲ ਆਪਣੀ Nursery ਹੈ ਤੇ ਦੇਵ ਗ੍ਰੀਨ ਲੈਂਡ ਆਪਣੀ Nursery ਦਾ ਨਾਮ ਹੈ। ਸੋ ਆਓ ਇੱਕ ਵਾਰ ਵਿਜ਼ਿਟ ਕਰੋ, ਕੋਈ ਵੀ ਫਲਦਾਰ ਬੂਟਾ ਲੈਣਾ ਤੁਹਾਨੂੰ ਸਾਡੇ ਕੋਲੋਂ ਪੂਰਾ ਉਹਦੇ ਨਾਲ ਜਾਣਕਾਰੀ ਦੇ ਕੇ, ਸਭ ਤੋਂ ਵੱਡੀ ਗੱਲ ਕਿ ਕਿਹੜੇ ਬੂਟੇ ਨੂੰ ਕਿਹੜੀ ਤੇ ਕਦੋਂ ਤੇ ਕਿੱਦਾਂ ਤੇ ਕਿਵੇਂ ਖੁਰਾਕ ਪੈਣੀ ਹੈ, ਉਹਦੇ ਬਾਰੇ ਪ੍ਰੋਪਰ ਜਾਣਕਾਰੀ ਦਿਆਂਗੇ। ਅੱਜ ਦੇ ਲਈ ਇੰਨਾ ਹੀ। ਸੋ ਵੀਡੀਓ ਚੰਗੀ ਲੱਗੀ ਅੱਗੇ ਯਾਰਾਂ ਦੋਸਤਾਂ ਮਿੱਤਰਾਂ ਤੇ ਰਿਸ਼ਤੇਦਾਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਤੇ ਦਿਓ ਮੈਨੂੰ ਇਜਾਜ਼ਤ ਜੀ। ਤੁਸੀਂ ਜਵਾਨੀਆਂ ਮਾਣੋ, ਤੰਦਰੁਸਤੀਆਂ ਮਾਲਕ ਤੁਹਾਨੂੰ ਦੇਵੇ ਔਰ ਮਿਲਦੇ ਹਾਂ ਨਵੀਂ ਅਪਡੇਟ ਨਾਲ, ਨਵੀਂ ਇੱਕ ਖਾਸ ਖਬਰ ਦੇ ਨਾਲ, ਖਾਸ ਨਿਊਜ਼ ਦੇ ਨਾਲ ਤੇ ਖਾਸ ਇੱਕ ਵੈਰਾਈਟੀ ਲੈ ਕੇ। ਅੱਜ ਦਿਓ ਆਪਣੇ ਦੇਵ ਕੰਬੋਜ, ਡਾਕਟਰ ਦੇਵ ਕੰਬੋਜ ਨੂੰ ਇਜਾਜ਼ਤ। ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ। ਧੰਨਵਾਦ, ਮਿਹਰਬਾਨੀ, ਖੁਦਾ ਹਾਫਿਜ਼।